ਗੱਲ ਕਰਾਂਗੇ ਮੱਕੀ ਦੇ ਵਿੱਚ, ਜਿਵੇਂ ਕਿ ਆਪਾਂ ਨੂੰ ਪਤਾ ਵੀ ਆਪਣਾ ਪੰਜਾਬ ਦਾ ਏਰੀਆ ਜੋ ਸਾਡਾ ਨਾਭਾ ਏਰੀਆ ਹੈ, ਇਹਦੇ ਵਿੱਚ ਮੱਕੀ ਬਹੁਤ ਜ਼ਿਆਦਾ ਲੱਗਣ ਲੱਗ ਗਈ। 3 ਸਾਲ ਤੋਂ ਮੱਕੀ ਵਧੀਆ ਚੱਲ ਰਹੀ ਹੈ ਅਤੇ ਜ਼ਿਮੀਂਦਾਰ ਭਰਾ ਇਹਦੀ ਬੁਨਿਆਦ ਨੂੰ ਜ਼ਿਆਦਾ ਵਧਾ ਰਹੇ ਨੇ। ਇਹੀ ਗੱਲ ਨੂੰ ਦੇਖਦੇ ਦੇਖਦੇ ਅਸੀਂ ਜਦੋਂ ਫੀਲਡ ਕਰਦੇ ਹਾਂ ਤਾਂ ਸਾਨੂੰ ਵਿੱਚ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਇਸੇ ਤਰ੍ਹਾਂ ਅਸੀਂ ਅੱਜ ਘਣੀਵਾਲ ਪਿੰਡ ਦੇ ਵਿੱਚ ਆਏ ਸੀ। ਉੱਥੇ ਇੱਕ ਵੀਰ ਅਮਨਿੰਦਰ ਸਿੰਘ ਘਣੀਵਾਲ ਕਲਾਂ ਤੋਂ, ਨਾਭੇ ਤੋਂ, ਦੇਖਿਆ ਮੈਨੇ ਵੀ ਇੱਕ ਨਵੀਂ ਟੈਕਨੋਲੋਜੀ ਲਿਆਏ ਨੇ। ਉਹ ਬਹੁਤ ਹੀ ਪੜ੍ਹੇ ਲਿਖੇ ਅਤੇ ਸੂਝਵਾਨ ਵਿਅਕਤੀ ਨੇ ਅਤੇ ਨਵੀਂ ਚੀਜ਼ ਲੈ ਕੇ ਆਏ ਨੇ। ਉਹਨਾਂ ਕੋਲੇ ਦੇਖਿਆ ਸੀ ਇੱਕ ਖਾਦ ਪਾਉਣ ਵਾਲੀ ਮਸ਼ੀਨ ਦੇਖੀ ਹੈ, ਜੋ ਕਿ ਬੰਦਾ ਤੁਰੀ ਜਾ ਰਿਹਾ ਨਾਲ ਨਾਲ ਅਤੇ ਦੋਨਾਂ ਪਾਸੇ ਇੱਕ ਮਾਤਰਾ ਦੇ ਵਿੱਚ ਖਾਦ ਨੂੰ ਪਾ ਰਹੀ ਹੈ। ਤਾਂ ਆਪਾਂ ਅੱਜ ਗੱਲ ਕਰਾਂਗੇ ਉਹਨਾਂ ਦੇ ਨਾਲ, ਕਿਵੇਂ ਉਹ ਇਹ ਚੀਜ਼ ਬਾਰੇ ਉਹਨਾਂ ਨੂੰ ਖਿੱਚ ਪਈ ਅਤੇ ਕਿਵੇਂ ਲੈ ਕੇ ਆਏ ਉਹ। ਆਓ ਜੀ। ਨਮਸਕਾਰ ਜੀ ਮਨਿੰਦਰ ਸਿੰਘ ਜੀ।
ਸਤਿ ਸ਼੍ਰੀ ਅਕਾਲ। ਨਮਸਕਾਰ ਜੀ।
ਹੋਰ ਸਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਕਿੰਨੇ ਕਿੱਲਿਆਂ ਦੀ ਖੇਤੀ ਕਰ ਰਹੇ ਹੋ ਤੁਸੀਂ ਮੱਕੀ ਦੀ?
3 ਕਿੱਲਿਆਂ ਦੀ ਖੇਤੀ ਕਰ ਰਹੇ ਹਾਂ।
3 ਕਿੱਲਿਆਂ ਦੀ ਕਰ ਰਹੇ ਹੋ।
ਹਾਂਜੀ।
ਕੋਈ ਇਹ ਤੁਸੀਂ ਹੁਣ ਆਲੂ ਵੱਟ ਕੇ ਲਾਈ ਹੈ?
ਆਲੂ ਪੱਟ ਕੇ ਲਏ ਜੀ।
ਅੱਛਾ ਜੀ, ਇਸ ਤੋਂ ਬਾਅਦ ਵੀ ਤੁਸੀਂ ਖੇਤੀ ਯਾਨੀ ਕਿ ਹੋਰ ਵੀ ਲਾਉਂਗੇ ਮੱਕੀ?
ਮੱਕੀ ਲਾਵਾਂਗੇ ਜੀ ਹੋਰ, ਕਣਕ ਵੱਢ ਕੇ ਲਾਵਾਂਗੇ।
ਅੱਛਾ ਜੀ, ਕਣਕ ਵੱਢ ਕੇ ਲਾਉਂਗੇ।
ਹਾਂਜੀ।
ਹੁਣ ਜਿਹੜੇ ਆਪਾਂ ਖੇਤ ਦੇ ਵਿੱਚ ਖੜ੍ਹੇ ਹਾਂ, ਕਿੰਨੇ ਦਿਨ ਦੀ ਵੈਰਾਈਟੀ ਹੈ ਇਹ ਮੱਕੀ ਦੀ?
ਇਹ 'ਚ 45 ਕੁ ਦਿਨ ਦੀ ਵੈਰਾਈਟੀ ਹੈ।
45 ਦਿਨ ਦੀ ਹੈ।
ਹਾਂਜੀ।
ਕਿਹੜੀ ਫਸਲ ਹੈ ਜੀ ਇਹ ਮੱਕੀ ਦੀ ਵੈਰਾਈਟੀ ਕਿਹੜੀ ਹੈ?
ਇਹ 1844 ਹੈ ਜੀ।
1844 ਹੈ।
ਹਾਂਜੀ।
ਪਹਿਲਾਂ ਕਦੇ ਲਾਈ ਹੈ 1844 ਤੁਸੀਂ?
ਨਹੀਂ, ਪਹਿਲਾਂ ਨਹੀਂ ਲਾਈ ਜੀ।
ਪਹਿਲਾਂ ਕਦੇ ਨਹੀਂ ਲਾਈ।
ਨਾ ਜੀ।
ਅੱਛਾ, ਇਸ ਵਾਰ ਲਾਈ ਹੈ।
ਹਾਂਜੀ।
ਤੇ ਆਪਾਂ ਦੇਖ ਰਹੇ ਹਾਂ ਵੀ 1844 ਜੋ ਮੱਕੀ ਹੈ, ਇਹਦਾ ਪੱਤਾ ਵੀ ਚੌੜਾ ਆ, ਠੀਕ ਹੈ, ਉਹ ਰੰਗ ਵੀ ਬਹੁਤ ਵਧੀਆ।
ਹਾਂਜੀ।
ਹਜੇ ਫਿਲਹਾਲ ਤੁਸੀਂ ਇਹ 'ਤੇ ਸਪਰੇਅ ਕਿੰਨੀ ਕਰ ਚੁੱਕੇ ਹੋ ਤਾਕਤ ਵਾਲੀ?
ਇੱਕ ਸਪਰੇਅ ਕਰੀ ਹੈ ਜੀ।
ਇੱਕ ਸਪਰੇਅ ਕਰੀ ਹੈ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਆਪਾਂ ਉਰੋਂ ਲੰਘ ਰਹੇ ਸੀ ਤੇ ਥੋੜ੍ਹਾ ਬਾਰੇ ਸੁਣਿਆ ਔਰ ਦੇਖਿਆ ਵੀ ਤੁਸੀਂ ਕਿਵੇਂ ਕੀ ਟੈਕਨੋਲੋਜੀ ਲਿਆਏ ਹੋ ਨਵੀਂ ਖਾਦ ਪਾਉਣ ਵਾਲੀ ਮਸ਼ੀਨ, ਜਿਵੇਂ ਤੁਸੀਂ ਦੇਖ ਰਹੇ ਹੋ, ਕਿਵੇਂ ਤੁਹਾਡੀ ਇਹ ਵੀ ਕਿਵੇਂ ਤੁਹਾਡਾ ਦਿਲ ਕਰਿਆ ਵੀ ਇਹ ਚੀਜ਼ ਲੈਤੀ ਜਾਵੇ?
ਠੀਕ ਹੈ ਜੀ। ਹਾਂਜੀ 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 ਹਾਂ। ਇਹ ਨਾ ਜੀ, ਇਹ ਚੀਜ਼ ਨੂੰ ਦੇਖਦੇ ਹੋਏ ਇੱਕ ਤਾਂ ਯੂਰੀਏ ਦੀ ਮਾਤਰਾ ਲੋਕ ਪੰਜ ਪੰਜ ਚਾਰ ਚਾਰ ਰੇਹ ਪਾਉਂਦੇ ਨੇ ਜੀ, ਮੱਕੀ ਸਿੱਟਦੇ ਨੇ।
ਹਾਂਜੀ ਹਾਂਜੀ,
ਆਪਣੇ ਜ਼ਹਿਰੀਲਾ ਨਹੀਂ ਬਣਾਉਣਾ ਜ਼ਮੀਨ ਨੂੰ, ਨਾ ਮੱਕੀ ਨੂੰ।
ਠੀਕ ਹੈ ਜੀ।
ਆਪਾਂ ਪ੍ਰੋਪਰ ਕਿੰਨਾ ਉਹਨੂੰ ਚਾਹੀਦੀ ਆ ਮਾਤਰਾ, ਉਨੀ ਦੇਣੀ ਆ।
ਉਨੀ ਓ ਦੇਣੀ ਹੈ।
ਹਾਂਜੀ ਹਾਂ।
ਠੀਕ ਹੈ ਜੀ।
ਕਿਹੜਾ ਇਹ ਮਸ਼ੀਨ ਰੇਹ ਪਾਉਂਦੀ ਆ, ਇਹ ਸਿੱਧਾ ਪੌਦੇ ਦੀਆਂ ਜੜ੍ਹਾਂ ਨੂੰ ਲੱਗਦਾ।
ਜੜ੍ਹਾਂ ਨੂੰ ਲੱਗਦਾ ਹੈ।
ਹਾਂ, ਕੱਖ ਕੰਡੇ ਨੂੰ ਨਹੀਂ ਲੱਗਦਾ।
ਅੱਛਾ ਜੀ।
ਹਾਂਜੀ ਹਾਂ।
ਇਹ ਤੁਹਾਡਾ ਜਿਹੜਾ ਯੂਰੀਆ, ਤੁਹਾਡਾ ਮਤਲਬ ਵੀ 100% ਫਸਲ ਨੂੰ ਪੂਰਾ ਹੀ ਲੱਗਦਾ ਹੈ, ਕੋਈ ਖਰਾਬ ਨਹੀਂ ਹੁੰਦਾ, ਮਿੱਟੀ ਦੇ ਵਿੱਚ ਵੇਸਟ ਨਹੀਂ ਹੁੰਦਾ, ਓਲੀਆਂ ਜ਼ਹਿਰੀਲੀ ਨਹੀਂ ਹੁੰਦੀ।
ਪੂਰਾ ਹੀ ਲੱਗਦਾ, ਵੇਸਟੇਜ ਨਹੀਂ ਹੁੰਦਾ ਜੀ, ਆਪਣੀ ਜ਼ਮੀਨ ਜ਼ਹਿਰੀਲੀ ਨਹੀਂ ਹੁੰਦੀ ਇਹਦੇ ਨਾਲ। ਹਾਂਜੀ ਹਾਂ।
ਇਹ ਦੱਸੋ ਵੀ ਜਿਹੜਾ ਇਹ ਯੂਰੀਆ ਪਾ ਰਹੇ ਹੋ ਤੁਸੀਂ ਹੁਣ, ਕਿੰਨੇ ਥੈਲੇ ਪਾ ਰਹੀ ਹੈ ਮਸ਼ੀਨ 1 ਏਕੜ ਦੇ ਵਿੱਚ?
ਇਹ ਆਪਣੀ 1 ਏਕੜ ਦੇ ਵਿੱਚ ਆਪਣਾ ਸਵਾ ਕੁ ਥੈਲਾ ਪਾ ਰਹੀ ਆ।
ਸਵਾ ਥੈਲਾ ਪਾ ਰਹੀ ਹੈ।
ਹਾਂਜੀ ਹਾਂ।
ਅੱਛਾ ਜੀ, ਇਹ ਹੁਣ ਤੁਸੀਂ ਖੁੱਡੀ ਖੁੱਡੀ ਚੱਲ ਰਹੇ ਹੋ, ਯਾਨੀ ਕਿ ਖੁੱਡੀ ਖੁੱਡੀ ਚੱਲ ਰਹੇ ਹੋ ਤੇ ਸਹੀ ਮਾਤਰਾ ਦੇ ਵਿੱਚ ਇੱਕੇ ਤਰ੍ਹਾਂ ਰੇਹ ਪੈ ਰਿਹਾ, ਪਾਣੀ ਲਾ ਕੇ ਪਾ ਰਹੇ ਹੋ ਰੇਹ?
ਖੁੱਡੀ ਖੁੱਡੀ ਚੱਲ ਰਹੇ, ਇੱਕੇ ਤਰ੍ਹਾਂ ਸਾਰੇ ਬੂਟੇ ਲੱਗੇ। ਹਾਂ, ਪਾਣੀ ਲਾ ਕੇ ਜੀ, ਇੱਕ ਪਹਿਲਾਂ ਪਾਇਆ ਤੀ, ਇੱਕ ਹੁਣ ਪਾਇਆ ਜੀ।
ਹਾਂਜੀ, ਇੱਕ ਹੁਣ ਪਾ ਰਹੇ ਹੋ।
ਹਾਂਜੀ ਹਾਂ।
ਹੁਣ ਤੁਹਾਨੂੰ ਰਿਜ਼ਲਟ 100% ਮਿਲ ਰਿਹਾ।
ਸਾਨੂੰ ਬਹੁਤ ਵਧੀਆ।
ਕਿਵੇਂ ਤੁਹਾਡਾ ਦਿਲ ਕਿਵੇਂ ਕਰਿਆ ਵੀ ਕੋਈ ਨਵੀਂ ਚੀਜ਼ ਹੋਵੇ ਵੀ ਜੋ ਆਪਾਂ ਨੂੰ ਵਧੀਆ ਲੱਗੇ? ਜਿਵੇਂ ਹਰੇਕ ਜ਼ਿਮੀਂਦਾਰ ਆ, ਦੇਖੋ ਹੱਥ ਨਾਲ ਛਿੱਟਾ ਦੇ ਰਿਹਾ, ਯੂਰੀਆ ਦੀ ਵੇਸਟੇਜ ਕਰ ਰਿਹਾ, ਤੁਹਾਡੇ ਦਿਲ ਦੇ ਵਿੱਚ ਕੀ ਆਇਆ ਵੀ ਕਿ ਲੋਕਾਂ ਤੋਂ ਅਲੱਗਾ ਕਿਵੇਂ ਕਰੀਏ?
ਹਾਂਜੀ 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 ਹਾਂ। ਇੱਕ ਤਾਂ ਜੀ ਇਹਦੇ ਨਾਲ ਸਮੇਂ ਦੀ ਬਹੁਤ ਬਚਤ ਆ।
ਸਮੇਂ ਦੀ ਬੱਚਤ ਹੈ।
ਹਾਂ, ਇੱਕ ਪ੍ਰੋਪਰ ਕਿਵੇਂ ਆਪਾਂ ਕਹਿ ਦਿੰਦੇ ਹਾਂ ਚਮਚੇ 'ਚ ਕਿੰਨੀ ਮਾਤਰਾ ਪਾਉਣੀ ਆ, ਉਨੀ ਉਹ ਪੈ ਰਹੀ ਆ।
ਖੜ ਜਾ ਖੜ। ਹਾਂਜੀ। ਅੱਛਾ ਜੀ।
ਬੂਟੇ ਨੂੰ ਕਿੰਨਾ ਕੁ ਆਪਾਂ ਦੇਣਾ, ਉਨਾ ਕੁ ਚੁਕਾ ਰਹੇ ਹਾਂ ਮਸ਼ੀਨ ਤੋਂ, ਵੱਧ ਘੱਟ ਰੇ ਆਪਾਂ ਕਰ ਸਕਦੇ ਹਾਂ।
ਐਡਜਸਟਮੈਂਟ ਜਿਵੇਂ ਆਪਾਂ ਡਾਈ ਦੀ ਵੈਸੇ ਕਰ ਲੈਂਦੇ ਹਾਂ ਕਣਕ ਦੀ ਬਿਜਾਈ ਦੇ ਮੌਕੇ, ਇਹਦੇ ਵਿੱਚ ਵੀ ਐਡਜਸਟਮੈਂਟ ਉਸੇ ਤਰ੍ਹਾਂ ਹੋ ਜਾਂਦੀ ਹੈ?
ਹਾਂਜੀ ਹਾਂਜੀ, ਉਸੇ ਤਰ੍ਹਾਂ ਹੁੰਦੀ ਆ ਜੀ।
ਅੱਛਾ ਜੀ।
ਹਾਂਜੀ ਹਾਂ।
ਇਹ ਤੁਸੀਂ ਫਿਰ ਕਿੱਥੇ ਦੇਖਿਆ ਸੀਗਾ ਵੀ ਇਹ ਸੰਦ?
ਇਹ ਮੈਂ ਇੰਸਟਾਗ੍ਰਾਮ 'ਤੇ ਦੇਖਿਆ ਸੀਗਾ ਜੀ, ਉਹ ਦੇਖ ਰਿਹਾ ਸੀਗਾ ਇਹਨਾਂ ਦਾ ਪ੍ਰੋਡਕਟ, ਮੈਂ ਦੇਖਿਆ ਇਹਨਾਂ ਦੀਆਂ ਵੀਡੀਓ ਵਗੈਰਾ, ਮੈਨੂੰ ਵਧੀਆ ਲੱਗਿਆ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂ, ਇਸੇ ਕਰਕੇ ਆਪਾਂ 10-15 ਦਿਨ ਰੇਹ ਨੂੰ ਲੇਟ ਹੋ ਗਏ।
ਅੱਛਾ ਜੀ।
ਹਾਂ,
ਕਿੰਨੀ ਕੀਮਤ ਆ ਇਹਦੀ ਜੀ ਪ੍ਰੋਡਕਟ ਦੀ?
ਕੀਮਤ ਬਾਰੇ ਉਹੀ ਦੱਸ ਸਕਦੇ ਨੇ, ਏਰੀਏ ਦੇ ਹਿਸਾਬ ਨਾਲ ਆ ਜੀ, ਕਿਉਂਕਿ ਟਰਾਂਸਪੋਰਟ ਦਾ ਖਰਚਾ ਪੈ ਜਾਂਦਾ।
ਅੱਛਾ, ਏਰੀਆ ਦੇ ਹਿਸਾਬ ਨਾਲ ਹੈ। ਹੁਣ ਆਪਾਂ ਨੂੰ ਜੋ ਹੈ ਕਿੰਨੇ ਦਾ ਪਿਆ ਜੀ, ਤੁਸੀਂ ਕਿੰਨੇ ਦਾ ਪਰਚੇਜ਼ ਕਰਿਆ ਹੈ?
7000 ਦਾ ਉਹਨਾਂ ਨੇ ਬਿੱਲ ਦਿੱਤਾ ਜੀ ਆਪਾਂ ਨੂੰ, 5000 ਦਾ ਟਰਾਂਸਪੋਰਟ ਖਰਚਾ ਪੈ ਗਿਆ ਆਪਣੇ ਪਰ।
ਠੀਕ। ਅੱਛਾ ਜੀ, ਬਹੁਤ ਮਹਿੰਗਾ ਪਿਆ ਲੈ ਕੇ ਆਂਦਾ।
ਹਾਂ, ਸਰਹੰਦ ਤੋਂ ਆਪਾਂ ਨੇ ਲੈ ਕੇ ਆਂਦੀ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ ਵੀ ਜ਼ਿਮੀਂਦਾਰ ਭਰਾਵਾਂ ਵਾਸਤੇ ਜੋ ਚੀਜ਼ ਹੈ ਇਹ ਕਾਮਯਾਬ ਹੈ?
ਹਾਂਜੀ ਹਾਂ, ਬਹੁਤ ਹੀ ਵਧੀਆ ਜੀ।
ਅੱਛਾ।
ਹਾਂਜੀ ਹਾਂ, ਜੇ ਅੱਜ ਦੀ ਜਨਰੇਸ਼ਨ ਨੂੰ ਆਪਾਂ ਦੇਖਦੇ ਹੋਏ ਅਤੇ ਆਪਾਂ ਕਿਵੇਂ ਯੂਰੀਏ ਜ਼ਹਿਰੀਲੀਆਂ ਬਣਾ ਰਹੇ ਹਾਂ, ਦੇ ਸਿੱਟਾ ਲੈ ਸਿੱਟਾ ਜੀ ਯੂਰੀਆ, ਉਹਦਾ ਵੇਸਟੇਜ ਆ ਆਪਣਾ, ਆਪਣੀ ਮਨੀ ਵੀ ਵੇਸਟੇਜ ਆ।
ਹਾਂਜੀ ਹਾਂਜੀ।
ਜੇ ਆਪਣੇ ਇਹਦੇ 'ਤੇ ਹੁਣ ਪ੍ਰੋਡਕਟ ਲੈਤਾ, ਆਪਣਾ ਇਹਨੇ ਯੂਰੀਆ ਉਹਨਾਂ ਬਚਾ ਦੇਣਾ।
ਅੱਛਾ ਅੱਛਾ। ਇਸ ਤੋਂ ਬਿਨਾਂ ਇਹ ਹੋਰ ਤੁਸੀਂ ਇਹਦੇ ਨਾਲ ਕਿਹੜੀ ਕਿਹੜੀ ਫਸਲ ਦੇ ਵਿੱਚ ਤੁਸੀਂ ਪਾ ਸਕਦੇ ਹੋ ਯੂਰੀਆ?
ਕਿਵੇਂ ਆਪਾਂ ਅੱਗੇ ਜੀ ਸਰ੍ਹੋਂ ਖੁੱਡੀ ਖੁੱਡੀ ਬੀਜਦੇ ਹਾਂ, ਉਹਦੇ 'ਤੇ ਪਾ ਦਾਂਗੇ। ਠੀਕ ਹੈ, ਕੋਈ ਆਪਾਂ ਆਪਦਾ ਬੀਜ ਨਵਾਂ ਤਿਆਰ ਕਰਨਾ ਠੇਨੇ ਵਾਲਾ, ਕੋਈ ਕਣਕ ਦਾ ਜਾਂ ਕਿਸੇ ਵੀ ਚੀਜ਼ ਦਾ, ਕੋਈ ਮੱਕੀ ਹੋ ਗਈ, ਆਲੂ ਹੋ ਗਿਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਯੂਰੀਏ ਦੀ ਇਹਦੀ ਬਹੁਤ ਹੀ ਬਚਤ ਕਰ ਦੇਣੀ ਇਹਨੇ ਆਪਣੇ ਲਈ, ਤਾਂ ਇਹ ਫ੍ਰੀ ਆਫ ਕਾਸਟ ਪੈ ਜਾਣੇ ਆ।
ਅੱਛਾ ਜੀ। ਹੁਣ ਜਿਵੇਂ ਗੰਨੇ ਦੇ ਵਿੱਚ ਵੀ ਕੰਮ ਲੈ ਸਕਦੇ ਹਾਂ ਆਪਾਂ ਇਹਦੇ ਵਿੱਚ?
ਹਾਂ, ਗੰਨੇ ਦੇ ਵਿੱਚ ਕੰਮ ਲੈ ਸਕਦੇ ਹਾਂ ਜੀ, ਗੋਭੀ 'ਤੇ ਕੰਮ ਲੈ ਸਕਦੇ, ਸਬਜ਼ੀ ਬਾਜੀ 'ਤੇ ਕਿਵੇਂ ਮਰਜ਼ੀ ਕੰਮ
ਗੋਭੀ ਦੇ ਕੰਮ ਲੈ ਸਕਦੇ, ਜੋ ਕੋਈ ਵੀ ਚੀਜ਼ ਬੈੱਡਾਂ ਦੇ ਉੱਤੇ ਆ ਤਾਂ ਉਹਨਾਂ ਤੇ ਕੰਮ ਲੈ ਸਕਦੇ ਆ।
ਲੈ ਸਕਦੇ ਹਾਂ ਜੀ।
ਇਹਦੇ ਕਿਵੇਂ ਹੁਣ ਜਿਵੇਂ ਤੁਸੀਂ ਦਿਖਾਓ ਦਰਸ਼ਕਾਂ ਨੂੰ ਵੀ ਪਾਈਪ ਜੋ ਵੀ ਨੇ, ਐਡਜਸਟਮੈਂਟ ਕਿਵੇਂ ਆ, ਅਲੱਗਾ ਤੋਂ ਹੋ ਜਾਂਦੀ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਸੌਖੇ ਤਰੀਕੇ ਨਾਲ ਹਰ ਇੱਕ ਕਿਹੜਾ ਜ਼ਿਮੀਂਦਾਰ ਲਊਗਾ, ਉਹਨੂੰ ਆਪਦੇ ਆਪੇ ਪਤਾ ਲੱਗ ਜਾਣਾ, ਕੋਈ ਦਿੱਕਤ ਨਹੀਂ।
ਅੱਛਾ ਜੀ, ਕੋਈ ਦਿੱਕਤ ਨਹੀਂ। ਜੇ ਹੁਣ ਕਿਸੇ ਕਿਸਾਨ ਵੀਰ ਨੇ ਮੰਗਾਉਣਾ ਹੋਵੇ ਪ੍ਰੋਡਕਟ ਤਾਂ ਕਿੱਥੋਂ ਮੰਗਾਵੇ?
ਇਹ ਜੀ ਬਾਜ ਵਾਲਿਆਂ ਦੇ ਆਪਾਂ ਪੂਰੇ ਪ੍ਰੋਡਕਟ ਮੂਹਰੇ ਦਿਖਾ ਦਾਂਗੇ, ਉਹਨਾਂ ਦਾ ਕੰਟੈਕਟ ਨੰਬਰ ਵੀ ਆ, ਉਹਨਾਂ ਇੰਸਟਾਗ੍ਰਾਮ 'ਤੇ ਪੇਜ ਵੀ ਆ ਜੀ, ਉਹ ਤੋਂ ਬੰਦਾ ਮੰਗਵਾ ਸਕਦਾ ਜੀ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ।
ਤਾਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਕਿਸਾਨ ਵੀਰ ਨੂੰ ਇਹਨਾਂ ਦਾ ਮਸ਼ੀਨ ਵਧੀਆ ਲੱਗਦੀ ਹੈ ਤਾਂ ਉਹ ਉੱਤੇ ਆਪਾਂ ਨੰਬਰ ਦੇਵਾਂਗੇ ਤੇ ਉਹਨਾਂ ਬਾਰੇ ਵੀ ਸਾਰਾ ਕੁਝ ਤੁਹਾਨੂੰ ਜਾਣਕਾਰੀ ਦੇ ਦਾਂਗੇ। ਕਿਸੇ ਵੀਰ ਨੇ ਮੰਗਾਉਣੀ ਹੈ ਤਾਂ ਮੰਗਾ ਸਕਦਾ, ਆ ਕੇ ਉਰੇ ਇਹਨਾਂ ਨੂੰ ਮਿਲਣਾ, ਦੇਖਣਾ ਕੀ ਚੀਜ਼ ਹੈ, ਕਿਸ ਤਰ੍ਹਾਂ ਕੰਮ ਕਰਦੀ ਹੈ, ਤਾਂ ਮਨਿੰਦਰ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਤੁਹਾਨੂੰ ਦੇ ਦਾਂਗੇ।